ਮਲਟੀਪਰਪਜ਼ ਹੈਲਥ ਵਰਕਰ ਭਰਤੀ ਪ੍ਰੀਖਿਆ ਗਾਈਡ। ਟੋਟਲ ਪੋਸਟ ਮੇਲ 270, ਫੀਮੇਲ 122 ਹੈ। In the Department of Health and Family Welfare, Baba Farid University of Health Science, BFUMHS, Faridkot, Punjab ਵੱਲੋਂ ਇਹ ਟੈਸਟ ਲਿਆ ਜਾਏਗਾ। ਕੋਡ ਏ। ਇਹ 2026 ਦੇ ਵਿੱਚ ਆਇਆ ਹੋਇਆ ਹੈ। ਇਸ ਟੈਸਟ ਦੀ ਸਾਰੀ ਤਿਆਰੀ ਸਾਡੇ ਚੈਨਲ ਉੱਤੇ ਕਰਾਈ ਜਾਏਗੀ, ਸੋ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਵੇ ਤਾਂ ਜੋ ਤੁਹਾਡੇ ਲਈ ਨਵੇਂ ਮਲਟੀਪਲ ਕੁਐਸਚਨ ਤੁਹਾਨੂੰ ਕਰਾਏ ਜਾਣ, ਕਿਉਂਕਿ ਇਸ ਕਿਤਾਬ ਦੇ ਵਿੱਚ ਟੋਟਲ 5000 ਦੇ ਕਰੀਬ ਪ੍ਰਸ਼ਨ ਉੱਤਰ ਹਨ। ਇਸ ਤੋਂ ਇਲਾਵਾ IQ question ਹਨ। ਇਸ ਦੇ ਵਿੱਚ ਹਰ ਤਰ੍ਹਾਂ ਦੇ ਸਿਲੇਬਸ ਦੀ ਗਾਈਡੈਂਸ ਹੈ ਜਿਹੜੀ ਇਸ ਟੈਸਟ ਵਿੱਚ ਆਉਣੇ ਹਨ। ਹੈਲਥ ਵਰਕਰ ਜਾਣ ਪਛਾਣ ਦੇ ਨਾਲ ਨਾਲ ਹਾਈਜੀਨ, ਐਨਾਟੋਮੀ, ਸਾਈਕੋਲੋਜੀ ਅਤੇ ਹੋਰ ਜਿਹੜਾ ਸਿਲੇਬਸ ਕੰਪਲੀਟ ਹੈ, ਉਹ ਇਸ ਦੇ ਵਿੱਚ ਪ੍ਰਕਾਸ਼ਿਤ ਹੈ, ਕਿਉਂਕਿ ਇਹ ਟੈਸਟ ਅੱਗੇ 2022 ਵਿੱਚ ਵੀ ਹੋਇਆ ਸੀ। ਵਾਰਡ ਅਟੈਂਡੈਂਟ ਦਾ ਵੀ ਟੈਸਟ ਹੋਇਆ ਸੀ, ਜੋ ਕਿ ਪਿਛਲੇ ਸਾਲ 2023 ਦੇ ਵਿੱਚ ਕੀਤਾ ਗਿਆ ਸੀ। ਇਸ ਟੈਸਟ ਦੇ ਲਈ ਮੇਲ 270 ਪੋਸਟਾਂ, ਫੀਮੇਲ 122 ਪੋਸਟਾਂ ਹਨ। ਇਸ ਵਿੱਚ ਪੋਸ਼ਣ, ਜਨਤਕ ਸਿਹਤ, ਸੂਖਮ ਜੀਵ ਵਿਗਿਆਨ, ਮਿਡਵਾਈਫ, ਮਾਂ ਅਤੇ ਬੱਚੇ ਦੀ ਦੇਖਭਾਲ, ਸਿਹਤ ਕੇਂਦਰ ਦਾ ਪ੍ਰਬੰਧ, ਸੰਕਰਮਣ ਅਤੇ ਰੋਗ, ਇਹ ਸਾਰੇ ਜਿਹੜੇ ਇਹਦਾ ਸਿਲੇਬਸ ਆ, ਉਹ ਕੰਪਲੀਟ ਕੀਤਾ ਜਾਏਗਾ। ਸੋ ਇਸ ਦੀ ਤਿਆਰੀ ਲਈ ਮਲਟੀਪਰਪਜ਼ ਹੈਲਥ ਵਰਕਰ ਭਰਤੀ ਗਾਈਡ MHW, MPHW ਵਿੱਚ ਪ੍ਰਕਾਸ਼ਿਤ ਹਨ।